ਉਨਾ ਵਾਸਤੇ ਬੋਲਣਾ ਸ਼ਬਦ ਨਹੀਂ ਸ਼ਬਦ ਬਹੁਤ ਘੱਟ ਰਹੇ ਜਸਵਿੰਦਰ ਪੱਲਾਪਾਜੀ ਦਾ ਨਾਮ ਉਹਨਾਂ ਦੀ ਮਿਹਨਤ ਬਹੁਤ ਵੱਡੀ ਹੈ ਸ਼ਖਸੀਅਤ ਬਹੁਤ ਵੱਡੀ ਹੈ ਕੰਮ ਬਹੁਤ ਵੱਡਾ ਹੈ ਇਹ ਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਸਾਸਾ ਬੰਦ ਹੋ ਗਿਆ ਜਣਕਾਟਾ ਬਾਬਾ ਉਹਨਾਂ ਦੇ ਜਾਣ ਨਾਲ ਕਿਉਂਕਿ ਕੰਮ ਪ੍ਰਤੀ ਡੈਡੀਕੇਸ਼ਨ ਫਿਲਮ ਇੰਡਸਟਰੀ ਪਿਆਰ ਦੇ ਨਾਲ ਕੰਮ ਕਰਨਾ ਡੈਡੀਕੇਸ਼ਨ ਦੇ ਨਾਲ ਕੰਮ ਕਰਨਾ ਔਰ ਨਾਲ ਲੈ ਕੇ ਚੁਰਨਾ ਇਹ ਕਹ ਲਈਏ ਕਿ ਇੱਕ ਟੀਮ ਦੀ ਪਰਿਭਾਸ਼ਾ ਸੀ ਦੋਸਤੀ ਦੀ ਪਰਿਭਾਸ਼ਾ ਸੀ ਆਪਸੀ ਪਿਆਰ ਦੀ ਪਰਿਭਾਸ਼ਾ ਸੀ ਬਹੁਤ ਸੀਨੀਅਰ ਬਹੁਤ ਸਿਆਣੇ ਕੰਪਲੀਟ ਇਨਸਾਨ ਸੀ ਕੰਪਲੀਟ ਸ਼ਖਸੀਅਤ ਸੀ ਇੱਕ ਭਰਾ ਹੋਣ ਦੇ ਨਾਤੇ ਉਹ ਹੱਕ ਬਿਆਰ ਰਾਂਸੀ ਕਲਾਕਾਰ ਹੋਣ ਦੇ ਨਾਤੇ ਬੇਹੱਦ ਖੂਬਸੂਰਤ ਕਲਾਕਾਰ ਸੀ ਕੰਪਲੀਟ ਇਨਸਾਨ ਦਾ ਜਾਣਾ ਅਸਾ ਹੈ ਦੁੱਖ ਖਲਾਅ ਕਮੀ ਹਮੇਸ਼ਾ ਮਹਿਸੂਸ ਹੋਏਗੀ بس ਇਹੀ ਅਰਦਾਸ ਕੇ ਗੁਰੂ ਬਾਰਾ ਜਪਦੇ ਚਰਨਾ ਚ ਨਵਾਸ ਬਖਸ਼ਣ ਇਸ ਆਵਾਗਮਣ ਦੇ ਚੱਕਰ ਚੋਂ ਮੁਕਤ ਕਰ ਉਹਨਾਂ ਨੂੰ ਪ੍ਰੈਸ ਦੇ ਸਾਡਾ ਸਾਥ ਦਿੱਤਾ ਇਸ ਦੁੱਖ ਦੀ ਘੜੀ ਚ ਪ੍ਰੈਸ ਦਾ ਧੰਨਵਾਦ ਪਰ ਸਾਰਿਆਂ ਦਾ ਧੰਨਵਾਦ ਮੇਰਾ ਪੰਜਾਬ ਜਿਉਂਦਾ ਰਹੇ